ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ, YouTube channel live kabaddi update ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਟੂਰਨਾਮੈਂਟ ਤੇ ਹੋਏ ਫਾਈਨਲ ਰਿਜ਼ਲਟ ਦੀ ਪ੍ਰੋਪਰ ਜਾਣਕਾਰੀ ਮਿਲਦੀ ਰਹੇ। ਕਿਹੜਾ ਪਲੇਅਰ ਜਿੱਤਿਆ, ਕਿਹੜੇ ਪਲੇਅਰ ਬੈਸਟ ਆਏ ਨੇ, ਕਿਹੜੀ ਟੀਮ ਜਿੱਤੀ ਹੈ, ਕਿੰਨੇ ਨੰਬਰ ਸੀਗੇ ਔਰ ਕਿੰਨੇ ਰੁਪਈਏ ਇਨਾਮ ਦੇ ਵਿੱਚ ਸੀਗੇ। ਪੂਰੀ ਜਾਣਕਾਰੀ ਦੇ ਨਾਲ ਮੈਂ ਤੁਹਾਡਾ ਰਵੀ ਗਰਗ। ਆਓ ਸ਼ੁਰੂ ਕਰਦੇ ਹਾਂ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟ। ਪਿੰਡ ਖੈੜੇ ਬਾਲਾ ਚੱਕ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਸਾਢੇ ਇਕੱਤੀ ਨੰਬਰ ਫਾਸਟ, ਇੱਕ ਲੱਖ ਪੱਚੀ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ ਮਾਝਾ ਇੱਕੀ ਨੰਬਰ ਸੈਕਿੰਡ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਇੱਥੇ ਬੁਲਾਰੇ ਸੀਗੇ ਵਿਸ਼ਾਲ ਦੁੱਧਾ ਰਾਏ, ਸਰਬਜੀਤ ਪ੍ਰਾਚਾ, ਜੱਸਾ ਕਰਖਣਾ। ਪਿੰਡ ਰੂੜੇ ਅਸਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਬੈਂਕਾ ਫਰਵਾਹੀ ਸਾਢੇ ਚਾਲੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਟੀਮ ਪਰਉਪਕਾਰੀ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ ਅਠੱਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬਲੋ ਬੁਲਾਰੇ ਸੀਗੇ ਇੱਥੇ ਵਰਿੰਦਰ ਖੇਮਕਰਨ, ਜਿੰਦ ਮੁਗਲ ਚੱਕ। ਪਿੰਡ ਅਲੀ ਨੰਗਲ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਆਲ ਓਪਨ ਚਾਰ ਟੀਮਾਂ। ਟੀਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨਾੜਾਂ ਵਾਲੀ ਸਾਢੇ ਉਨਤਾਲੀ ਨੰਬਰ ਫਾਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ ਬੱਤੀ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਜੋਬਨ ਸਮਰਾਏ ਕੋਠੀ ਨਾੜਾਂ ਵਾਲੀ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਸੂਬਾ ਰਹੀਮਾਬਾਦ ਨਾੜਾਂ ਵਾਲੀ ਦੀ ਟੀਮ ਵੱਲੋਂ ਜੀ। ਟੱਚ ਰੇਡ ਦੀ ਅਪਡੇਟ ਨਹੀਂ ਬੋਲੀ। ਬੈਸਟਾਂ ਨੂੰ ਇਕੱਤੀ ਇਕੱਤੀ ਸੌ ਨਗਦ ਸੀਗਾ ਪਲੱਸ ਕੱਪ। ਇੱਥੇ ਬੁਲਾਰਾ ਸੀ ਸ਼ਿਵਜੋਦੇ ਜੀ। ਪਿੰਡ ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ ਦੋ ਬਾਹਰੋਂ। ਪਿੰਡ ਭੂਲਣ ਸਾਢੇ ਬਾਰਾਂ ਨੰਬਰ ਫਾਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਪਿੰਡ ਚਾਂਗਲੀ ਦੋ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਸੁਨੀਲ ਖੜਕਬੂਰਾ, ਪੰਜ ਰੇਡਾਂ ਪੰਜ ਨੰਬਰ। ਨੁਕਰਾ ਚੌਥ ਦੋ ਰੇਡ ਦੋ ਨੰਬਰ ਜੁਆਇੰਟ ਭੂਲਣ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਗੁਰਪ੍ਰੀਤ ਭੂਲਣ, ਤਿੰਨ ਟੱਚ ਦੋ ਜੱਫੇ। ਕਰਮੀ ਭੂਲਣ ਅਤੇ ਰੱਜੀ ਭੂਲਣ ਜੁਆਇੰਟ ਰਹੇ ਨੇ, ਇੱਕ ਇੱਕ ਟੱਚ ਇੱਕ ਇੱਕ ਜੱਫਾ। ਬੈਸਟਾਂ ਨੂੰ ਇੱਥੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀਗੇ ਬਿੱਲਾ ਲਲਤੋ, ਕਾਲਾ ਰੂੜੇਕੇ, ਕਾਂਤੀ ਤਾਜੋਕੇ, ਨਿੰਮਾ ਸੇਖਾਂ, ਮਣੀ ਕੁਰੜ ਦਾਤੇਵਾਸ।
ਇਹ ਸੀਗੇ ਜੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਜ਼ਰੂਰੀ ਨੇ। ਜਿੰਨੇ ਕੁ ਪਰਿਵਾਰ ਸਾਡੇ ਨਾਲ ਜੁੜੇ ਹੋਏ ਨੇ, ਕਿਰਪਾ ਕਰਕੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਕੋਈ ਘਾਟ ਰਹਿ ਜਾਂਦੀ ਹੈ ਤਾਂ ਉਹ ਵੀ ਸਾਨੂੰ ਦੱਸੋ, ਅਸੀਂ ਪੂਰੀ ਕਰਾਂਗੇ, ਕਿਉਂਕਿ ਅਸੀਂ ਰਿਜ਼ਲਟ ਬੋਲਦੇ ਹਾਂ ਤਾਂ ਰਿਜ਼ਲਟ ਬੋਲਦੇ ਹਾਂ ਤਾਂ ਕੋਈ ਨਾ ਕੋਈ ਕਮੀ ਪੇਸ਼ੀ ਹੁੰਦੀ ਹੈ। ਲਿਖਣ ਦੇ ਵਿੱਚ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਜ਼ਰੂਰ ਸਾਨੂੰ ਦੱਸੋ। ਤੁਹਾਡੇ ਅਸੀਂ ਬਹੁਤ ਧੰਨਵਾਦੀ ਹਾਂ, ਜਿੰਨੇ ਕੁ ਬੰਦੇ ਸਾਨੂੰ ਸੁਣਦੇ ਨੇ, ਦੇਖਦੇ ਨੇ, ਲਾਈਕ ਕਰਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸ਼ੁਕਰੀਆ, ਮਿਹਰਬਾਨੀ। ਅੱਲਾ ਹਾਫਿਜ਼, ਮਿਲਦੇ ਹਾਂ ਕੱਲ੍ਹ ਨੂੰ।